ਨਮਸਤੇ, ਆਦਾਬ। ਮੈਂ ਹਾਂ ਪੈਰੀ ਸਿੰਘ। ਸਵਾਗਤ ਹੈ ਤੁਹਾਡਾ channel book tube by Pairi ਦੇ ਉੱਪਰ। ਅਸੀਂ ਪੜ੍ਹ ਰਹੇ ਹਾਂ ਗਿਆਨੀ sohan singh seetal ਜੀ ਦਾ ਲਿਖਿਆ novel ਤੂਤਾਂ ਵਾਲਾ ਖੂਹ। ਪ੍ਰੋਗਰਾਮ ਨਾਵਲ ਦੇ ਵਰਕੇ ਵਿੱਚ ਅੱਜ ਐਪੀਸੋਡ ਨੰਬਰ 4। ਮਾਰ ਮਾਰ ਮਾਰ, ਦੂਰੀ ਓ ਦੂਰੀ, ਸੱਜਣ ਸਿੰਘ ਨੇ ਹੱਲਾਸ਼ੇਰੀ ਦਿੰਦਿਆਂ ਹਾਣੀ ਨੂੰ ਵੰਗਾਰਿਆ। ਮਖਾ ਆਪਾਂ ਲੰਘਣ ਨਹੀਂ ਦਿੰਦੇ, ਆ ਲੈ ਫੜ। ਉਮਰਦੀਨ ਨੇ ਸਾਰਾ ਟਿੱਲ ਲਾ ਕੇ ਪੱਤਾ ਸੁੱਟਿਆ। ਹੁਣ ਇਸੇ ਹੱਥ ਇੱਕ ਹੋਰ ਲੈ ਲੈ। ਸੱਜਣ ਸਿੰਘ ਨੇ ਦੂਜੀ ਵਾਰ ਜੋਟੀਦਾਰ ਨੂੰ ਲਲਕਾਰਿਆ। ਉਹ ਲੈ, ਤੂੰ ਕਦ ਕਦ ਆਖਣਾ ਏ। ਉਮਰਦੀਨ ਨੇ ਪਾਨ ਦਾ ਯੱਕਾ ਕੱਢ ਕੇ ਮਾਰਿਆ। ਉਹਦਾ ਖਿਆਲ ਸੀ ਕਿ ਇਸ ਤਰ੍ਹਾਂ ਉਹ ਦੂਸਰੀ ਸਰ ਬਣਾ ਲਵੇਗਾ। ਛੜਿਆ, ਹੁਣ ਤੇਰੀ ਵਾਰੀ ਓ, ਮਰ ਜਾ ਕਿਸੇ ਦੇ ਗਲ ਲੱਗ ਕੇ। ਦੀਪੇ ਨੇ ਆਪਣੇ ਹਾਣੀ ਨੂੰ ਟੁੰਬਿਆ। ਖੇਡਣ ਵਾਲਿਆਂ ਦੇ ਹੱਥਾਂ ਵਿੱਚ ਸਭੋ ਦੇ ਤਿੰਨ ਤਿੰਨ ਪੱਤੇ ਰਹਿ ਗਏ ਸਨ। ਹੇਠਾਂ ਪਿੜ ਵਿੱਚ 10 ਸਰਾਂ ਜੁੜੀਆਂ ਪਈਆਂ ਸਨ। ਜਿਹੜੀ ਧਿਰ ਉਹ ਚੁੱਕ ਲੈਂਦੀ, ਉਸੇ ਜਿੱਤ ਜਾਣਾ ਸੀ। ਜ਼ੋਰ ਦੋਹਾਂ ਧੜਿਆਂ ਦਾ ਬੜਾ ਲਾਇਆ ਪਿਆ ਸੀ, ਪਰ ਸਫਲ ਕੋਈ ਨਹੀਂ ਸੀ ਹੋਇਆ। ਬੜੀ ਸਾਦਾ ਜਿਹੀ ਖੇਡ ਖੇਡ ਰਹੇ ਸਨ ਉਹ। ਪੱਤੇ ਕੱਟਣ ਵਾਲੇ ਨੇ ਪਹਿਲੇ ਪੰਜਾਂ ਪੱਤਿਆਂ ਵਿੱਚੋਂ ਮਰਜ਼ੀ ਦਾ ਰੰਗ ਮਿੱਥ ਲੈਣਾ ਤੇ ਉਹਦਾ ਇੱਕ ਪੱਤਾ ਥੱਲੇ ਮੂਧਾ ਮਾਰ ਦੇਣਾ। ਬਾਕੀ ਤਿੰਨਾਂ ਨੂੰ ਰੰਗ ਦਾ ਕੋਈ ਪਤਾ ਨਾ ਹੋਣਾ। ਸਾਰੇ ਪੱਤੇ ਵੰਡ ਕੇ ਖੇਡ ਸ਼ੁਰੂ ਹੋ ਜਾਣੀ। ਇੱਕੋ ਖਿਡਾਰੀ ਆਪਣੇ ਹੱਥੋਂ ਦੋ ਸਰਾਂ ਇਕੱਠੀਆਂ ਲੈ ਜਾਵੇ ਤਾਂ ਹੇਠ ਪਈਆਂ ਸਾਰੀਆਂ ਸਰਾਂ ਉਹਨੇ ਚੁੱਕ ਲੈਣੀਆਂ। ਸਰ ਖੇਡੇ ਜਾ ਰਹੇ ਰੰਗ ਦੇ ਭਾਰੇ ਪੱਤੇ ਦੀ ਮਿੱਥੀ ਜਾਣੀ। ਵਿਰੋਧੀ ਧੜੇ ਦੇ ਕਿਸੇ ਹਾਣੀ ਕੋਲ ਖੇਡੇ ਜਾ ਰਹੇ ਰੰਗ ਦਾ ਪੱਤਾ ਨਾ ਹੋਵੇ ਤਾਂ ਉਹਨੇ ਨੱਪਿਆ ਹੋਇਆ ਰੰਗ ਪੁੱਛ ਲੈਣਾ। ਫਿਰ ਰੰਗ ਦੀ ਦੁੱਕੀ ਨੇ ਵੀ ਬਦਰੰਗ ਦੇ ਯੱਕੇ ਬਾਦਸ਼ਾਹ ਨੂੰ ਕੱਟ ਲੈਣਾ। ਅੱਛਾ, ਇਹ ਗੱਲ ਏ। ਧਰਮ ਸਿੰਘ ਨੇ ਪੱਤੇ ਫੋਲਦਿਆਂ ਥੋੜ੍ਹਾ ਜਿਹਾ ਸਿਰ ਤੇ ਮੋਢੇ ਹਿਲਾ ਕੇ ਜੋਸ਼ ਨਾਲ ਕਿਹਾ। ਹਮਲਾ ਕਰਨ ਲਈ ਤਿਆਰ ਸਿਪਾਹੀ ਵਾਂਗ ਉਹਦੇ ਸਾਰੇ ਸਰੀਰ ਵਿੱਚ ਫੁਰਤੀ ਆ ਗਈ। ਮਖ ਗਿਉਂ ਹੀ ਸਭ ਕੁਝ। ਦੀਪੇ ਨੇ ਸਮੇਂ ਦੀ ਨਜ਼ਾਕਤ ਨੂੰ ਜਾਂਚਦਿਆਂ ਹਾਣੀ ਨੂੰ ਸਾਵਧਾਨ ਕੀਤਾ। ਚੌਹਾਂ ਖਿਡਾਰੀਆਂ ਤੇ ਓਨੇ ਕੁ ਦੁਆਲੇ ਵੇਖਣ ਵਾਲਿਆਂ ਦਾ ਸਾਰਾ ਧਿਆਨ ਪੱਤਿਆਂ ਉੱਤੇ ਟਿਕਿਆ ਹੋਇਆ ਸੀ। ਧਰਮ ਸਿੰਘ ਦੀ ਖੇਡ ਉੱਤੇ ਦੋਹਾਂ ਧੜਿਆਂ ਦੀ ਜਿੱਤ ਹਾਰ ਨਿਰਭਰ ਸੀ। ਸਾਰੇ ਜਣੇ ਥਾਉਂ ਥਾਈਂ ਤਣੇ ਖਲੇ ਸਨ। ਉਹਨਾਂ ਦਾ ਉਸ ਵੇਲੇ ਰੱਸਾ ਖਿੱਚਣ ਵਾਲਿਆਂ ਜਿੰਨਾ ਜ਼ੋਰ ਲੱਗ ਰਿਹਾ ਸੀ। ਰੰਗ ਬੋਲ ਭਈ ਜਵਾਨਾ, ਰੰਗ ਬੋਲ। ਧਰਮ ਸਿੰਘ ਦੀ ਆਵਾਜ਼ ਵਿੱਚ ਜੋਸ਼ ਤੇ ਉਤਸ਼ਾਹ ਭਰਿਆ ਹੋਇਆ ਸੀ। ਸੁਣਦੇ ਸਾਰ ਦੀਪੇ ਦਾ ਚਿਹਰਾ ਟਹਿਕ ਆਇਆ। ਵਿਰੋਧੀ ਧੜੇ ਦੇ ਅੰਦਰ ਚਿੰਤਾ ਪੈਦਾ ਹੋ ਗਈ। ਉਹ ਪੀਰਾਂ ਫਕੀਰਾਂ ਦੀ ਸੁੱਕੀ ਮੰਨਤਾਂ ਮੰਨਣ ਲੱਗ ਪਏ।
ਕਿ ਯਾਊ ਚਿੜੂਓ ਪੀਰ। ਧਰਮ ਸਿੰਘ ਕੋਲ ਰੰਗ ਦਾ ਪੱਤਾ ਨਾ ਨਿਕਲੇ। ਰੰਗ ਏਟੀ, ਸੱਜਣ ਸਿੰਘ ਨੇ ਉਤਸ਼ਾਹ ਰਹਿਤ ਸੁਰ ਵਿੱਚ ਕਿਹਾ। ਨਾਲ ਹੀ ਉਹਨੇ ਦੱਬਿਆ ਹੋਇਆ ਬਾਦਸ਼ਾਹ ਚੁੱਕ ਕੇ ਵਿਖਾ ਦਿੱਤਾ। ਆ ਲੈ ਫੜ ਫਿਰ। ਪਾਨ ਦੇ ਯੱਕੇ ਨੂੰ ਇੱਟ ਦੀ ਪੰਜੀ ਲਈ ਜਾਂਦੀ ਊ। ਧਰਮ ਸਿੰਘ ਨੇ ਪੱਤਾ ਸੁੱਟਣ ਲੱਗਿਆਂ ਸੁੱਕੇ ਹੋਏ ਸਰੀਰ ਦਾ ਸਾਰਾ ਬਲ ਲਾ ਦਿੱਤਾ। ਸ਼ਾਵਾ ਛੜਿਆ, ਰੱਖ ਵਿਖਾਈ ਊ। ਆ ਤਾਂ ਮਰਦਾਂ ਵਾਲੀ ਕੀਤੀ ਊ। ਦੀਪੇ ਨੇ ਸੱਜੀ ਬਾਂਹ ਉਤਾਂਹ ਨਿੱਸਲ ਕਰਕੇ ਖੁਸ਼ੀ ਪ੍ਰਗਟ ਕੀਤੀ। ਇੰਨੇ ਨਾਲ ਉਹਦਾ ਜਿਵੇਂ ਸੇਰ ਲਹੂ ਵਧ ਗਿਆ ਸੀ। ਮਖਾ ਵੀ ਪੁਜਾ ਦਿੱਤੀ ਸੂ ਕੇ। ਓਏ ਛੜਾ ਕਿਤੇ ਅਸਲੋਂ ਗਿਆ ਗੁਜ਼ਰਿਆ ਤਾਂ ਨਹੀਂ। ਦੀਪੇ ਕੇ ਹਮਾਇਤੀਆਂ ਨੇ ਅਖਾੜੇ ਵਿੱਚ ਢਾਹ ਜਾਣ ਵਾਲੇ ਪਹਿਲਵਾਨ ਵਾਂਗ ਧਰਮ ਸਿੰਘ ਦੀ ਜੈ ਜੈ ਕੀਤੀ। ਸੱਜਣ ਸਿੰਘ ਕੇ ਹਮਦਰਦ ਚੁੱਪ ਵੱਟ ਕੇ ਭਲੇ ਸਮੇਂ ਦੀ ਉਡੀਕ ਕਰਨ ਲੱਗੇ। ਦੀਪਿਆ, ਹੁਣ ਮੂੰਹੋਂ ਮੰਗ ਜੋ ਮੰਗਣਾ ਈ, ਪੀ ਤਾਂ ਅਗਾਂਹ ਗਈ ਸਮਝ। ਆਖੇ ਤਾਂ ਕੋਟ ਕਰ ਦਿਆਂ। ਧਰਮ ਸਿੰਘ ਨੇ ਸੂਮ ਦੇ ਧੰਨ ਵਾਂਗ ਪੱਤੇ ਘੁੱਟ ਕੇ ਹਿੱਕ ਨਾਲ ਲਾਉਂਦਿਆਂ ਹਾਣੀ ਦੀ ਸਲਾਹ ਪੁੱਛੀ। ਕਰਦੇ ਕਰਦੇ ਕੋਟ, ਵਿਚਾਰੇ ਸਿਆਲ ਵਿੱਚ ਪਾਲੇ ਤੋਂ ਬਚੇ ਰਹਿਣਗੇ। ਦੀਪੇ ਨੇ ਸੱਜੇ ਗੋਡੇ ਉੱਤੇ ਧੱਫਾ ਮਾਰਦਿਆਂ ਕਿਹਾ। ਹਾਸੇ ਨਾਲ ਤੂਤਾਂ ਦੇ ਸਾਵੇ ਪੱਤੇ ਕੰਬ ਉੱਠੇ। ਉਹ ਹੁਣ ਪੱਤਾ ਵੀ ਸੁੱਟ ਕਿ ਨਕਲੀਆਂ ਨੂੰ ਰੁਪਈਆ ਦੇਣ ਵਾਲਿਆਂ ਵਾਂਗ ਹੱਥਾਂ ਵਿੱਚ ਹੀ ਮਲੀ ਜਾਣੇ ਈ। ਸੱਜਣ ਸਿੰਘ ਨੇ ਕਾਹਲੇ ਪੈ ਕੇ ਕਿਹਾ। ਬਾਜੀ ਸਿਰ ਤੇ ਪਹੁੰਚੀ ਹੋਈ ਵੇਖ ਕੇ ਉਹਦਾ ਮਨ ਝੁੰਝਲਾ ਰਿਹਾ ਸੀ। ਕਿਹੜਾ ਸੁੱਟਾਂ? ਪੱਤੇ ਦੋਵੇਂ ਬੜੇ ਵਧੀਆ ਨੇ, ਸੁੱਟਣ ਨੂੰ ਜੀਅ ਨਹੀਂ ਕਰਦਾ। ਅੱਛਾ ਚੱਲਣ ਦੇ। ਧਰਮ ਸਿੰਘ ਨੇ ਹੁਕਮ ਦੀ ਅੱਠੀ ਦੇ ਮਾਰੀ। ਲੈ ਛਾਲ ਮਾਰੀ ਸੂ ਨਿੱਘਰਿਆ, ਤੂੰ ਤਾਂ ਕੀਤੀ ਕਤਰੀ ਖੂਹੀ ਚ ਪਾ ਦਿੱਤੀ ਏ। ਦੀਪਾ ਕੁਛ ਉਦਾਸ ਹੋ ਗਿਆ ਸੀ। ਉਹ ਸਰ ਸੱਜਣ ਸਿੰਘ ਦੀ ਬਣ ਗਈ, ਇੱਕੋ ਇੱਕ ਪੱਤਾ ਬਾਕੀ ਰਹਿ ਗਿਆ। ਅੱਛਾ ਆ ਹੁਣ ਮੈਦਾਨ ਵਿੱਚ, ਸੱਜਣ ਸਿੰਘ ਨੇ ਦੀਪੇ ਵੱਲ ਮੂੰਹ ਕਰਕੇ ਕਿਹਾ। ਉਹਦਾ ਖਿਆਲ ਸੀ ਕਿ ਰੰਗ ਦਾ ਯੱਕਾ ਦੀਪੇ ਕੋਲ ਹੈ। ਆਪਣਾ ਬਾਦਸ਼ਾਹ ਉਹਨੇ ਡਰਦਿਆਂ ਹਿੱਕ ਨਾਲ ਘੁੱਟਿਆ ਹੋਇਆ ਸੀ। ਉਹ ਮੇਰੇ ਕੋਲ ਕੀ ਊ, ਲੈ ਫੜ। ਦੀਪੇ ਨੇ ਇੱਟ ਦੀ ਛਿੱਕੀ ਸਾਹਮਣੇ ਪਟਕ ਦਿੱਤੀ। ਕਿਉਂ ਏ ਉਮਰਿਆ, ਸਗੋਂ ਤੂੰ ਦੱਬੀ ਬੈਠਾ ਏਂ? ਸੱਜਣ ਸਿੰਘ ਨੇ ਅੰਦਰਲਾ ਤੌਖਲਾ ਮੱਠਾ ਕਰਨ ਵਾਸਤੇ ਹਾਣੀ ਨੂੰ ਪੁੱਛਿਆ। ਉਮਰੇ ਨੇ ਉਦਾਸ ਜਿਹਾ ਮੂੰਹ ਬਣਾ ਕੇ ਨਾਂਹ ਵਿੱਚ ਸਿਰ ਹਿਲਾ ਦਿੱਤਾ। ਹੁਣ ਸੱਟ ਵੀ, ਹਿੱਕ ਨਾਲ ਘੁੱਟਿਆਂ ਇਹਦੀ ਜਾਨ ਬਚ ਤਾਂ ਨਹੀਂ ਚੱਲੀ। ਦੀਪੇ ਨੇ ਸੱਜਣ ਸਿੰਘ ਦੇ ਹੱਥੋਂ ਬਾਦਸ਼ਾਹ ਖੋਹ ਕੇ ਸਰਾਂ ਉੱਤੇ ਪਟਕ ਦਿੱਤਾ। ਹੂੰ। ਧਰਮ ਸਿੰਘ ਨੇ ਸਾਰਾ ਜ਼ੋਰ ਲਾ ਕੇ ਉੱਤੇ ਯੱਕਾ ਮਾਰਿਆ। ਕਿਉਂ ਛੜਾ ਐਵੇਂ ਤਾਂ ਨਹੀਂ ਸੀ ਦੜ ਵੱਟੀ ਬੈਠਾ, ਸ਼ੇਰ ਮਾਲੀ ਲੈ ਗਿਆ ਕਿ?
ਮੈਂ ਆਖਿਆ, ਫੇਰ ਵੀ ਜਤੀ ਸਤੀਏ ਮੈਦਾਨ ਮਾਰ ਗਿਆ ਕਿ ਅਣਹੋਂਦ ਦਾ ਜਤੀ ਅਣਹੋਂਦ ਦਾ। ਬਾਜੀ ਮੁੱਕਣ ਉੱਤੇ ਸਾਰਿਆਂ ਨੇ ਕੁਛ ਨਾ ਕੁਛ ਕਹਿਣਾ ਜ਼ਰੂਰੀ ਸਮਝਿਆ। ਛੜੇ ਦੇ ਪੁੱਤ ਮਰ ਗਏ, ਨਹੀਂ ਤਾਂ ਸਵੇਰ ਦੇ ਬੜੇ ਦਬਾ ਕੇ ਰੱਖੇ ਸੀ, ਉਮਰਦੀਨ ਨੇ ਹੌਕਾ ਭਰ ਕੇ ਕਿਹਾ। ਬਾਜੀ ਹਾਰ ਜਾਣ ਦਾ ਉਹਨੂੰ ਬਹੁਤ ਅਫਸੋਸ ਸੀ। ਜਰਾ ਕੁ ਪਸਿੱਤੇ ਬੈਠੇ ਰਹਿਣ ਲੁਹਾਰ ਨੇ ਸਿਰ ਹਿਲਾ ਕੇ ਕਿਹਾ, ਉਹ ਬਾਬਾ ਕਾਲੀ ਆਉਂਦਾ ਜੇ, ਵਾਜ ਮਾਰ ਸੱਜਣ ਸਿਆਂ, ਗੱਲਾਂ ਬਾਤਾਂ ਸੁਣਾਂਗੇ। ਦੀਪੇ ਨੇ ਸੱਜਣ ਸਿੰਘ ਦੇ ਗੋਡੇ ਨੂੰ ਗੋਡੇ ਨਾਲ ਹਿਲਾ ਕੇ ਕਿਹਾ। ਬੁੱਢੇ ਦੇਸ ਭਗਤ ਕਰਮ ਸਿੰਘ ਨੂੰ ਸਾਰੇ ਬਾਬਾ ਅਕਾਲੀ ਆਖ ਕੇ ਬੁਲਾਉਂਦੇ ਸਨ। ਪਿੰਡ ਵਿੱਚ ਉਮਰੋਂ ਤਾਂ ਸ਼ਾਇਦ ਕੁਛ ਉਸਦੇ ਹਾਣੀ ਤੇ ਕੋਈ ਦੋ ਚਾਰ ਵਡੇਰੇ ਵੀ ਹੋਣ, ਪਰ ਸਤਿਕਾਰ ਵਜੋਂ ਸਾਰੇ ਉਹਨੂੰ ਬਾਬਾ ਅਕਾਲੀ ਹੀ ਕਿਹਾ ਕਰਦੇ ਸਨ। ਅੰਗਰੇਜ਼ੀ ਸਾਮਰਾਜ ਵਿਰੁੱਧ ਚੱਲਦੀਆਂ ਲਹਿਰਾਂ ਵਿੱਚ ਉਹ ਕਈ ਵਾਰ ਜੇਲ੍ਹ ਜਾ ਚੁੱਕਾ ਸੀ। ਫਿਰ ਉਹ ਸਾਰਿਆਂ ਦਾ ਸਾਂਝਾ ਤੇ ਸੁੱਚਾ ਸੱਚਾ ਆਦਮੀ ਸੀ। ਉਹ ਆਪਣੇ ਖੇਤ ਵੱਲੋਂ ਆ ਰਿਹਾ ਸੀ। ਤੂਤਾਂ ਦੇ ਕੋਲ ਦੀ ਉਹਦੇ ਘਰ ਨੂੰ ਡੰਡੀ ਜਾਂਦੀ ਸੀ। ਛਾਵੇਂ ਖਲੋਣ ਦਾ ਉਹਦਾ ਰੌ ਨਹੀਂ ਸੀ ਜਾਪਦਾ। ਉਹ ਆਪਣੇ ਧਿਆਨ ਪਾਸੇ-ਪਾਸੇ ਲੰਘ ਚੱਲਿਆ। ਬਰਾਬਰ ਤੇ ਆਏ ਨੂੰ ਉਹਨੂੰ ਸੱਜਣ ਸਿੰਘ ਨੇ ਆਵਾਜ਼ ਮਾਰ ਲਈ, ਬਾਬਾ ਅਕਾਲੀਆ, ਆ ਤੈਨੂੰ ਤਾਸ਼ ਖਿਡਾਈਏ। ਤਾਸ਼? ਬਾਬਾ ਅਕਾਲੀ ਤੁਰਿਆ ਤੁਰਿਆ ਜਾਂਦਾ ਖਲੋ ਗਿਆ। ਪਤਾ ਨਹੀਂ ਉਹਦੇ ਦਿਲ ਵਿੱਚ ਕੀ ਆਈ, ਉਹ ਮੁੜ ਕੇ ਤਖਤਪੋਸ਼ ਦੇ ਕੋਲ ਆ ਖਲਾ। ਉਹਦੇ ਗੰਭੀਰ ਚਿਹਰੇ ਤੇ ਕੁਝ ਅਨੋਖੀਆਂ ਰੇਖਾਂ ਉੱਘੜ ਆਈਆਂ। ਤਖਤਪੋਸ਼ ਉੱਤੇ ਚੁੱਪ ਛਾ ਗਈ। ਸਾਰੇ ਹੈਰਾਨੀ ਨਾਲ ਬਾਬੇ ਅਕਾਲੀ ਦੇ ਮੂੰਹ ਵੱਲ ਵੇਖਣ ਲੱਗ ਪਏ। ਉਂਝ ਖੇਡਣੀ ਆਉਂਦੀ ਵੀ ਏ ਤੁਹਾਨੂੰ, ਲਿਆ ਕਰ ਉਰਾਂ। ਬਾਬੇ ਅਕਾਲੀ ਨੇ ਸੱਜਣ ਸਿੰਘ ਦੇ ਹੱਥੋਂ ਤਾਸ਼ ਫੜ ਲਈ। ਇੱਕ ਪਲ ਉਹਨੇ ਸਾਰਿਆਂ ਦੇ ਚਿਹਰਿਆਂ ਵੱਲ ਬੜੀ ਵਿੰਨ੍ਹਵੀਂ ਨਜ਼ਰ ਨਾਲ ਘੂਰਿਆ। ਫਿਰ ਉਹ ਆਪਣੇ ਆਪ ਪੱਤੇ ਫੋਲ ਕੇ ਤਰਤੀਬਵਾਰ ਕਰਨ ਲੱਗ ਪਿਆ। ਆਹ ਦੁੱਕੀ ਏ ਨਾ, ਉਹਨੇ ਪਾਨ ਦੀ ਦੁੱਕੀ ਹੇਠਾਂ ਸੁੱਟਦਿਆਂ ਕਿਹਾ। ਤਿੰਨਾਂ ਚੌਂ ਬੰਦਿਆਂ ਨੇ ਸਿਰ ਹਿਲਾ ਕੇ ਹਾਮੀ ਭਰੀ। ਤੇ ਆਹ ਤਿੱਕੀ। ਬਾਬੇ ਅਕਾਲੀ ਨੇ ਇੱਕ ਹੋਰ ਪੱਤਾ ਪਹਿਲੇ ਉੱਤੇ ਸੁੱਟ ਦਿੱਤਾ। ਇਹਦੇ ਉੱਤੇ ਇੱਕ ਟਿਮਕਣਾ ਵੱਧ ਏ, ਜਿਵੇਂ ਫੌਜੀ ਦੀ ਬਾਂਹ ਉੱਤੇ ਦੋ ਦੀ ਥਾਂ ਤਿੰਨ ਫੀਤੀਆਂ ਲੱਗ ਗਈਆਂ ਹੋਣ। ਇੱਕ ਵਾਧੂ ਟਿਮਕਣੇ ਨਾਲ ਦਰਜਾ ਵਧ ਗਿਆ। ਉਹਨੇ ਦੁੱਕੀ ਨੂੰ ਕੱਟ ਦਿੱਤਾ, ਸਮਝੇ? ਉਦਾਲੇ ਪੁਦਾਲੇ ਬੈਠਿਆਂ ਨੇ ਹਾਂ ਵਿੱਚ ਸਿਰ ਹਿਲਾਏ। ਭਾਵੇਂ ਉਹਨਾਂ ਵਿੱਚੋਂ ਅਜੇ ਕੋਈ ਵੀ ਨਹੀਂ ਸੀ ਸਮਝਿਆ ਕਿ ਬਾਬੇ ਅਕਾਲੀ ਦਾ ਭਾਵ ਕੀ ਹੈ। ਤੇ ਆਹ ਚੌਕੀ, ਇਹਨੇ ਤਿੱਕੀ ਨੂੰ ਮਾਰ ਲਿਆ। ਬਾਬੇ ਅਕਾਲੀ ਨੇ ਪੱਤਾ ਸੁੱਟ ਕੇ ਇੱਕ ਵਾਰ ਫਿਰ ਸਾਰਿਆਂ ਵੱਲ ਬੜੀ ਪੜਚੋਲਵੀਂ ਨਜ਼ਰ ਨਾਲ ਤੱਕਿਆ। ਇਸੇ ਤਰ੍ਹਾਂ ਚੌਕੀ ਉੱਤੇ ਪੰਜੀ, ਪੰਜੀ ਉੱਤੇ ਛਿੱਕੀ ਤੇ ਅਗਾਂਹ ਸੱਤੀ, ਅੱਠੀ, ਨੈਲਾ, ਦੈਲਾ। ਨਾਲੋਂ ਨਾਲ ਬਾਬਾ ਅਕਾਲੀ ਪੱਤੇ ਸੁੱਟੀ ਜਾ ਰਿਹਾ ਸੀ। ਆਪ ਤੋਂ ਨੀਵੇਂ ਉੱਤੇ ਦੂਜਾ ਭਾਰੂ ਹੈ ਤੇ ਇਹਨਾਂ ਸਾਰਿਆਂ ਨਹਿਲਿਆਂ ਦਹਿਲਿਆਂ ਦੇ ਸਿਰ ਤੇ ਗੋਲਾ ਚੜ੍ਹਿਆ ਬੈਠਾ ਏ। ਗੁਲਾਮ, ਇੱਕ ਗੁਲਾਮ, ਦੂਜਾ ਗੁਲਾਮ, ਤੀਜਾ ਗੁਲਾਮ, ਚੌਥਾ ਗੁਲਾਮ। ਉਹਨੇ ਚੌਹਾਂ ਰੰਗਾਂ ਦੇ ਗੋਲੇ ਹੇਠਾਂ ਸੁੱਟ ਦਿੱਤੇ। ਇਹ ਚੌਹਾਂ ਰੰਗਾਂ ਦੇ ਗੁਲਾਮ ਨੇ, ਸਮਝੋ ਚੌਹਾਂ ਵਰਣਾਂ ਦੇ, ਚੌਹਾਂ ਮਜ਼ਹਬਾਂ ਦੇ, ਸਾਰੇ ਹੀ ਗੁਲਾਮ। ਉਹਨੇ ਸੱਜੇ ਹੱਥ ਫੇਰ ਕੇ ਸਾਰਿਆਂ ਵੱਲੇ ਇਸ਼ਾਰਾ ਕਰਦਿਆਂ ਕਿਹਾ, ਤੇ ਇਹ ਸਾਰੇ ਗੁਲਾਮ ਇੱਕ ਬੇਗਮ ਦਾ ਪਾਣੀ ਭਰਦੇ ਜੇ ਪਏ। ਨਾਲ ਹੀ ਉਹਨੇ ਪੋਲੇ ਜਿਹੇ ਹੱਥ ਨਾਲ ਗੋਲਿਆਂ ਉੱਤੇ ਪਾਨ ਦੀ ਬੇਗੀ ਧਰ ਦਿੱਤੀ। ਇਹ ਲਾਲ ਰੰਗ ਦੀ ਬੇਗੀ ਸਾਰਿਆਂ ਗੁਲਾਮਾਂ ਤੇ ਗੁਲਾਮਾਂ ਤੋਂ ਵੀ ਨੀਵਿਆਂ ਨੈਲਿਆਂ ਦੈਲਿਆਂ ਉੱਤੇ ਜੁੱਤੀ ਨਾਲ ਰਾਜ ਕਰਦੀ ਪਈ ਜੇ, ਕਿਉਂਕਿ ਇਹਦੇ ਪਿੱਛੇ ਸੁਨਹਿਰੀ ਤਾਜ ਵਾਲਾ ਬਾਦਸ਼ਾਹ ਬੈਠਾ ਏ। ਦੱਸੋ ਹੁਣ ਕੀ ਕਰੋਗੇ ਤੁਸੀਂ? ਮੇਰੇ ਵੱਲੇ ਕੀ ਵੇਂਹਦੇ ਜੇ ਪਏ? ਖਾਓ ਜੁੱਤੀਆਂ, ਸਹੋ ਰਗੜੇ। ਇਹਦਾ ਇਲਾਜ ਜੇ ਆ ਵੇਂਹਦੇ ਓ? ਉਹਨੇ ਪਾਨ ਦਾ ਯੱਕਾ ਸੱਜੇ ਹੱਥ ਵਿੱਚ ਲੈ ਕੇ ਸਾਰਿਆਂ ਵੱਲ ਸਿੱਧਾ ਕਰਕੇ ਪੁੱਛਿਆ, ਕੀ ਨਾਂ ਏ ਇਹਦਾ? ਯੱਕਾ। ਉਮਰਦੀਨ ਦੀ ਮੱਧਮ ਜਿਹੀ ਆਵਾਜ਼ ਆਈ। ਯੱਕਾ ਨਹੀਂ, ਅਸਲ ਵਿੱਚ ਇਹਦਾ ਨਾਂ ਏ ਏਕਾ। ਇੱਕਾ, ਇੱਕੋ ਟਿਮਕਣਾ ਏ ਨਾ ਇਹਦੇ ਉੱਤੇ, ਏਕਾ। ਤੇ ਸਿਰਫ ਇਹਾ ਇਹਨਾਂ ਬੇਗਮਾਂ ਬਾਦਸ਼ਾਹਾਂ ਦਾ ਮੂੰਹ ਭੰਨ ਸਕਦਾ ਏ। ਏਕੇ ਤੋਂ ਬਿਨਾਂ ਤੁਸੀਂ ਇਹਨਾਂ ਨੂੰ ਜਿੱਤ ਨਹੀਂ ਸਕਦੇ। ਤੁਸੀਂ ਬੜੇ ਬਹਾਦਰ ਹੋ, ਬੜੇ ਸੂਰਮੇ ਹੋ, ਤੁਸੀਂ ਵੱਡੇ ਵੱਡੇ ਜ਼ਿਮੀਂਦਾਰ ਹੋ, ਕਾਰਖਾਨੇਦਾਰ ਹੋ, ਰਾਜੇ ਮਹਾਰਾਜੇ ਤੇ ਨਵਾਬ ਸਾਹਿਬ ਹੋ। ਤੁਹਾਡੇ ਕੋਲ ਧਰਤੀ ਹੈ, ਕਪਾਹ ਹੈ, ਕਣਕ ਹੈ, ਚਾਂਦੀ ਹੈ, ਸੋਨਾ ਹੈ, ਹੀਰੇ ਮੋਤੀ ਤੇ ਜਵਾਹਰ ਹਨ, ਪਰ ਏਕਾ ਨਹੀਂ ਹੈ। ਇਹ ਸਿੱਖ ਏ, ਇਹ ਮੁਸਲਮਾਨ ਏ, ਉਹ ਹਿੰਦੂ ਏ, ਉਹ ਈਸਾਈ ਏ, ਆਹ ਪੰਡਤ ਏ ਤੇ ਆਹ ਚਮਿਆਰ ਏ, ਪਰ ਇਨਸਾਨ ਇੱਕ ਵੀ ਨਹੀਂ। ਦੁੱਕੀਆਂ ਤਿੱਕੀਆਂ ਵਾਂਗ ਵੰਡੇ ਹੋਏ ਆਪਸ ਵਿੱਚ ਲੜਨ ਜੋਗੇ ਹੋ, ਪਰ ਏਕਾ ਹੈ ਨਹੀਂ। ਤਾਸ਼ ਖੇਡਦੇ ਹੋ, ਰੋਜ਼ ਖੇਡਦੇ ਹੋ, ਪਰ ਏਕੇ ਦੀ ਤਾਕਤ ਨਹੀਂ ਸਮਝਦੇ। ਇਹ ਜੇ ਤਾਸ਼ ਖੇਡਣ ਦਾ ਅਸਲੀ ਮਨੋਰਥ ਨਹੀਂ ਸਮਝਦੇ ਤਾਂ ਖਾਓ ਖਸਮਾਂ ਨੂੰ, ਆ ਪਈ ਜੇ। ਹੱਥ ਵਿੱਚ ਰਹਿੰਦੇ ਪੱਤੇ ਉਹਨੇ ਭੁਆਂ ਕੇ ਮਾਰੇ ਤੇ ਆਪ ਘਰ ਨੂੰ ਤੁਰ ਪਿਆ। ਬੜੀ ਰਮਜ਼ ਵਾਲੀ ਗੱਲ ਕਹੀ ਏ ਬਾਬੇ ਕਾਲੀ ਨੇ। ਕੋਈ ਸਮਝਣ ਵਾਲਾ ਹੋਵੇ ਤਾਂ ਇੰਨੀ ਹੀ ਕਾਫੀ ਏ। ਅਖੇ ਇੱਕੋ ਅਲਫ ਮੇਰੇ ਤਕਰਾਰ। ਆਹਾ, ਗਹਿਣੇ ਨੇ ਮਸਤੀ ਵਿੱਚ ਸਿਰ ਹਿਲਾਉਂਦਿਆਂ ਕਿਹਾ, ਬੜਾ ਕੁਰਬਾਨੀ ਵਾਲਾ ਸ਼ਖਸ ਏ ਕਰਤਾਰ ਸਿਉਂ, ਸਰਾਭੇ ਦਾ ਸਾਥੀ ਏ ਨਾ। ਕੁਰਬਾਨੀ? ਜਾਂਦਾ ਜਾਂਦਾ ਬਾਬਾ ਅਕਾਲੀ ਫਿਰ ਪਿੱਛੇ ਮੁੜ ਪਿਆ। ਮੇਰੇ ਵਰਗਿਆਂ ਨੇ ਕੀ ਕੁਰਬਾਨੀ ਕਰਨੀ ਏ? ਕੁਰਬਾਨੀ ਕਰ ਗਿਆ ਬੱਬਰ ਸ਼ੇਰ ਕਰਤਾਰ ਸਿੰਘ ਸਰਾਭਾ। ਉਹਦੇ ਵਰਗੇ ਘਰ ਘਰ ਜੰਮ ਪੈਣੇ ਨੇ। ਬਾਬਾ ਕਾਲੀਆ, ਸਰਾਭੇ ਦੀ ਕੋਈ ਗੱਲ ਸੁਣਾ, ਆ ਬਹਿ ਜਾ ਇੱਥੇ। ਤੇਰੇ ਮੂੰਹੋਂ ਸੁਣ ਕੇ ਸਾਡਾ ਲਹੂ ਉਬਲਣ ਲੱਗ ਪੈਂਦਾ ਏ। ਸੱਚਮੁੱਚ ਸੱਜਣ ਸਿੰਘ ਦਾ ਰੰਗ ਕੁਝ ਸੂਹਾ ਹੋ ਗਿਆ ਸੀ। ਓਏ ਉਹ ਮਰਦ ਸੀ ਮਰਦ, ਸੱਚਾ ਦੇਸ਼ ਭਗਤ। ਲਓ ਸੁਣੋ। ਬਾਬਾ ਅਕਾਲੀ ਤਖਤਪੋਸ਼ ਉੱਤੇ ਇੱਕ ਬੰਨੇ ਨਿੱਠ ਕੇ ਬਹਿ ਗਿਆ।
ਦੋਸਤੋ, ਤੁਸੀਂ ਸੁਣ ਰਹੇ ਸੀ ਨਾਵਲ ਤੂਤਾਂ ਵਾਲਾ ਖੂਹ ਦਾ ਐਪੀਸੋਡ ਨੰਬਰ 4 ਪ੍ਰੋਗਰਾਮ ਨਾਵਲ ਦੇ ਵਰਕੇ ਵਿੱਚ। ਇਸੇ ਨਾਵਲ ਦਾ ਅਗਲਾ ਐਪੀਸੋਡ ਨੰਬਰ 5 ਇਸੇ ਪ੍ਰੋਗਰਾਮ ਨਾਵਲ ਦੇ ਵਰਕੇ ਦੇ ਵਿੱਚ ਲੈ ਕੇ ਅਗਲੀ ਵੀਡੀਓ ਦੇ ਵਿੱਚ ਹਾਜ਼ਰ ਹੋਵਾਂਗੇ। ਜੁੜੇ ਰਹੋ। ਧੰਨਵਾਦ।